ਤੇ ਕਹਿੰਦੇ ਵੀ ਬਾਈ ਹੁਣ ਤੇਰੇ ਵਾਲੀ ਭੱਜੂਗੀ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਵੀ ਜਿਹਦੀ ਖਾਈਏ ਬਾਜ਼ਰੀ ਤੇ ਉਹਦੀ ਭਰੀਏ ਹਾਜ਼ਰੀ।
ਤੁਸੀਂ ਕਿਹਾ ਵੀ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ, ਪਰ ਫਿਰ ਇਹ ਓਨਾ ਚਿਰ ਹੀ ਹੈ ਜਿੰਨਾ ਚਿਰ ਬਾਜਰੀ ਖਾਓਗੇ।
ਜੀ ਜੀ ਜੀ। ਮੈਂ ਹਲੇ ਵਿਆਹ ਕਰਾਉਣਾ ਆ ਹਨਾ, ਤੇ ਆਹ ਗੱਲ ਨਾ ਲਾਇਓ ਵੈਸੇ।
ਹੂੰ।
ਮੈਂ ਕਹਿੰਦੀ ਵੀ ਹਰਪ੍ਰੀਤ ਨੇ ਆਪ ਤਾਂ ਵਿਆਹਿਆ ਤੇ ਮੇਰਾ ਵਿਆਹ ਨਹੀਂ ਹੋਣ ਦੇਣਾ।
ਜੱਸੀ ਕੌਰ ਨੂੰ ਨਹੀਂ ਭੜਕਾਇਆ ਵੀ ਕੱਲੀ ਗਾ? ਜਿਸ ਹਿਸਾਬ ਨਾਲ ਜੋੜੀਆਂ ਟੁੱਟਦੀਆਂ, ਇਹ ਬੀਬੀਆਂ ਰਲ ਕੇ ਆਪਦੀ ਉਹ ਨਹੀਂ ਨਹੀਂ
ਉਹ ਤੁਸੀਂ ਸ਼ੁਭ ਸ਼ੁਭ ਬੋਲਿਆ ਕਰੋ। ਹਰਪ੍ਰੀਤ ਭਾਜੀ ਕੈਨੇਡਾ ਜਾਂਦੇ ਰਹਿੰਦੇ ਨੇ, ਫਿਰ ਆਪਾਂ ਇੱਥੇ ਕੋਈ ਇੱਕ ਅੱਧਾ ਸ਼ੋਅ ਹੋਇਆ ਲਾ ਲਾਂਗੇ ਨਾ। ਤੇ ਬੜੇ ਜਾਣਿਆਂ ਨੇ ਬਹੁਤ ਕੁਛ ਕਿਹਾ ਕਿ ਗਾਉਣਾ ਨਹੀਂ ਆਉਂਦਾ ਤਾਂ ਤੁਸੀਂ ਘਰੇ ਬੈਠ ਜਾਓ ਉਹਦੇ। ਉਹ ਵੀ ਮੈਨੂੰ ਗਾਲਾਂ ਬੜੀਆਂ ਪਈਆਂ ਇੱਕ ਬੰਦੇ ਨੇ ਕੱਢੀਆਂ।
ਮਤਲਬ ਕਿੰਨਾ ਕੁ ਇੰਪੋਰਟੈਂਟ ਹੁੰਦਾ ਵੀ ਇੱਕ ਕਲਾਕਾਰ ਆ, ਉਹ ਮੈਰਿਡ ਆ ਹਨਾ, ਉਹ ਆਪਣੀ ਲਾਈਫ ਜਿਉਂ ਰਿਹਾ, ਇੱਕ ਕੁੜੀ ਆ ਉਹ ਅਨਮੈਰਿਡ ਆ, ਫਿਰ ਉਹਨੇ ਵੀ ਆਪਣਾ ਪਰਿਵਾਰ ਚਲਾਉਣਾ, ਤਾਂ ਇਸ ਚੀਜ਼ ਨੂੰ ਲੈ ਕੇ ਕਦੇ ਅਨਬੈਲੈਂਸ ਹੋਈ ਹੈ ਲਾਈਫ?
ਹੂੰ ਹੂੰ ਜੀ ਜੀ ਜੀ। ਹੂੰ ਹੂੰ ਜੀ। ਅ, ਨਹੀਂ, ਕਦੇ ਵੀ ਨਹੀਂ ਇੱਦਾਂ। ਜੇ ਮੈਂ ਆਪਣੀ ਗੱਲ ਕਰਾਂ ਹੈ ਨਾ, ਕਿਉਂਕਿ ਕਿਸੇ ਦੀ ਲਾਈਫ ਦਾ ਆਪਾਂ ਨੂੰ ਕੋਈ ਤਜਰਬਾ ਨਹੀਂ ਹੈਗਾ ਕਿ ਗਵਾਂਢੀਆਂ ਦੇ ਘਰੇ ਕੀ ਹੋ ਰਿਹਾ ਮੈਨੂੰ ਨਹੀਂ ਪਤਾ ਹੈ ਨਾ।
ਹੂੰ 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 ਹੂੰ
ਸਬਜ਼ੀ ਸੁਬਜੀ ਦੀ ਸਮੈਲ ਤਾਂ ਆ ਜਾਂਦੀ ਆ, ਵੈਸੇ ਪਤਾ ਨਹੀਂ ਲੱਗਦਾ ਨਾ, ਕਿਉਂਕਿ ਹੁਣ ਘਰ ਲੋਕਾਂ ਦੇ ਪੱਕੇ ਹੋ ਗਏ ਨਾ, ਪਤਾ ਨਹੀਂ ਲੱਗਦਾ ਆਪਾਂ ਨੂੰ।
ਹੂੰ
ਪਰ ਜੇ ਮੈਂ ਆਪਣੀ ਗੱਲ ਕਰਾਂ ਹੈ ਨਾ, ਤਾਂ ਕਦੀ ਨਹੀਂ ਸਾਡੇ ਵਿੱਚ ਇੱਦਾਂ ਦੀ ਕਦੇ ਕੋਈ ਗੱਲ ਨਹੀਂ ਹੋਈ ਕਿ ਜਾਂ ਤੂੰ ਵਿਆਹ ਨਹੀਂ ਕਰਾਉਣਾ, ਜਾਂ ਤੂੰ ਆਪਣੇ ਬਾਰੇ ਸੋਚ ਨਾ, ਜਾਂ ਤੂੰ ਆਹ ਨਾ ਕਰ, ਤੂੰ ਉਹ ਨਾ ਕਰ, ਹੈ ਨਾ।
ਹੂੰ
ਸੋ ਮੈਂ ਜਿੱਥੋਂ ਸਟਾਰਟ ਕੀਤਾ, ਮੈਂ ਜਮਾਂ ਜ਼ੀਰੋ ਤੋਂ ਸਟਾਰਟ ਕੀਤਾ ਹੈ ਨਾ।
ਹੂੰ
ਸੋ ਮੈਨੂੰ ਸਪੋਰਟ ਹੀ ਮਿਲੀ ਆ।
ਹੂੰ
ਅਤੇ ਮੈਂ ਜੇ ਆਪਣੇ ਆਪ ਨੂੰ ਦੇਖਾਂ ਕਿ <clears throat> ਮੈਂ ਸਟਾਰਟ ਕਿੱਥੋਂ ਕੀਤਾ ਸੀ ਅਤੇ ਮੈਂ ਅੱਜ ਕਿੱਥੇ ਆ, ਹੈ ਨਾ।
ਹੂੰ ਹੂੰ
ਸੋ ਉਹ ਚੀਜ਼ ਮੇਰੇ ਇਕੱਲੇ ਨਾਲ ਨਹੀਂ ਸੀ ਹੋ, ਮੈਂ ਕਰ ਹੀ ਨਹੀਂ ਸਕਦੀ ਸੀ ਸ਼ਾਇਦ, ਹੈ ਨਾ।
ਹੂੰ।
ਅਤੇ ਵਾਹਿਗੁਰੂ ਕਿਸੇ ਨਾ ਕਿਸੇ ਨੂੰ ਇੱਕ ਜ਼ਰੀਆ ਬਣਾਉਂਦਾ ਆ, ਹੈ ਨਾ। ਅਤੇ ਮੈਂ ਇਹਦਾ ਕ੍ਰੈਡਿਟ ਵੀ ਸਾਰਾ ਹਰਪ੍ਰੀਤ ਭਾਜੀ ਹੁਣਾਂ ਨੂੰ ਦਿੰਦੀ ਹੁੰਦੀ ਆ, ਹੈ ਨਾ ਵੀ।
ਸਿਖਾ ਕੇ ਭੇਜਿਆ ਅੱਜ?
ਹਾਂ, ਨਹੀਂ ਨਹੀਂ ਨਹੀਂ, ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਵੀ ਜਿਹਦੀ ਖਾਈਏ ਬਾਜ਼ਰੀ ਅਤੇ ਉਹਦੀ ਭਰੀਏ ਹਾਜ਼ਰੀ, ਹੈ ਨਾ, ਵੀ ਇੱਦਾਂ ਹੀ ਹੋਣਾ ਚਾਹੀਦਾ ਆ, ਹੈ ਨਾ।
ਹਾਂ। ਹੂੰ।
ਅਤੇ ਜੇ ਟੀਮ ਦੇ ਵਿੱਚ ਆਪਾਂ ਕੰਮ ਕਰ ਰਹੇ। ਸੋ ਮੈਨੂੰ ਤਾਂ ਉਹ ਆਪ ਕਹਿੰਦੇ ਹੁੰਦੇ ਕਿ ਜਦੋਂ ਤੇਰਾ ਮਨ ਹੋਇਆ ਦੱਸ ਦੀ ਵੀ ਅਸੀਂ ਤੇਰਾ ਵਿਆਹ ਆਪ ਕਰਾਂਗੇ ਕਰਾਂਗੇ, ਹੈ ਨਾ।
ਅੱਛਾ।
ਅਤੇ ਮੈਂ ਕਈ ਵਾਰੀ, ਕਿਉਂਕਿ ਮੋਸਟਲੀ ਲੋਕੀ ਐਂ ਵੀ ਸਮਝ ਲੈਂਦੇ ਆ ਕਿ ਅਸੀਂ ਦੋਨੋਂ ਹਸਬੈਂਡ ਵਾਈਫ ਆ, ਹੈ ਨਾ।
ਹੂੰ
ਅਤੇ ਜਿੱਦਾਂ ਮੈਂ ਕੈਨੇਡਾ ਜਾ ਕੇ ਕਈ ਵਾਰੀ ਟਿਕਟੋਕ 'ਤੇ ਲਾਈਵ ਹੋ ਜਾ, ਹੈ ਨਾ, ਅਤੇ ਬਹੁ ਮਤਲਬ ਸਾਰੇ ਨਾਈਨਟੀ ਫਾਈਵ ਪਰਸੈਂਟ ਕਮੈਂਟਸ ਇਹੀ ਹੁੰਦੇ ਨੇ ਕਿ ਤੁਸੀਂ ਦੋਨੋਂ ਹਸਬੈਂਡ ਵਾਈਫ ਆ।
ਹੂੰ।
ਮੈਂ ਕਹਿੰਦੀ ਵੀ ਹਰਪ੍ਰੀਤ ਨੇ ਆਪ ਤਾਂ ਵਿਆਹਿਆ ਤੇ ਮੇਰਾ ਵਿਆਹ ਨਹੀਂ ਹੋਣ ਦੇਣਾ।
ਹਾਂ, ਸਹੀ ਗੱਲ ਹੈ।
ਹਾਂਜੀ।
ਸਾਨੂੰ ਵੀ ਭੁਲੇਖਾ ਸੀਗਾ ਵੀ ਸ਼ਾਇਦ ਜੱਸੀ ਕੌਰ ਕਿਤੇ ਮੈਰ
ਉਹ ਸਾਨੂੰ ਕਾਫੀ ਲੌਂਗ ਟਾਈਮ ਹੋ ਗਿਆ ਨਾ ਇਕੱਠੇ ਕੰਮ ਕਰਦਿਆਂ।
ਹੂੰ, ਠੀਕ ਹੈ।
ਹਾਂਜੀ, ਆਲਮੋਸਟ ਸਾਨੂੰ ਦਸ ਬਾਰਾਂ ਸਾਲ ਹੋ ਗਏ ਇਕੱਠੇ ਕੰਮ ਕਰਦਿਆਂ।
ਅੱਛਾ, ਉਹ ਪਹਿਲਾਂ ਹੀ ਵਿਆਹੇ ਹੋਏ ਸੀ ਜਾਂ ਤੁਹਾਡੇ ਮਤਲਬ ਗਾਉਂਦਿਆਂ ਤੋਂ ਬਾਅਦ ਉਹਨਾਂ ਨੇ ਮੈਰਿਜ ਕਰਾਈ ਹੈ?
ਅ, ਨਹੀਂ, ਉਹ ਪਹਿਲਾਂ ਹੀ ਵਿਆਹੇ ਹੋਏ ਸੀਗੇ ਜੀ।
ਅੱਛਾ, ਤੁਹਾਨੂੰ ਇਸ ਚੀਜ਼ ਦਾ ਪਤਾ ਸੀ,
ਹਾਂਜੀ, ਬਿਲਕੁਲ। ਜੀ ਜੀ।
ਫਿਰ ਵੀ ਤੁਸੀਂ ਫੈਸਲਾ ਲੈ ਲਿਆ।
ਨਹੀਂ ਨਹੀਂ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈਗੀ। ਸੋ ਉਹ ਬਹੁਤ ਇੱਕ ਵਧੀਆ ਫੈਮਿਲੀ ਦੇ ਵਿੱਚੋਂ ਆ, ਅਤੇ ਜਿਹੜਾ ਬੰਦਾ <clears throat> ਪਿੰਡ ਦੇ ਨੰਬਰਦਾਰ ਨੇ ਉਹ, ਤੇ ਜਿਹੜਾ ਬੰਦਾ ਖੁਦ ਚੰਗਾ ਹੁੰਦਾ ਤੇ ਉਹ ਦੂਜਿਆਂ ਨੂੰ ਵੀ ਸਪੋਰਟ ਕਰਦਾ ਆ, ਹਨਾ।
ਹੂੰ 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 ਹੂੰ।
ਉਹ ਮੈਨੂੰ ਇਕੱਲੀ ਨੂੰ ਨਹੀਂ, ਹਨਾ, ਕਈ ਵਾਰੀ ਹੁਣ ਇੱਕ ਨਜ਼ਰੀਆ ਹੁੰਦਾ ਆ, ਹਨਾ, ਹੋ ਸਕਦਾ ਕਿਸੇ ਨੂੰ ਉਹ ਨਾ ਚੰਗੇ ਲੱਗਦੇ ਹੋਣ, ਹਨਾ, ਪਰ ਜਦੋਂ ਆਪਾਂ ਕਿਸੇ ਨੂੰ ਫੇਸ ਤੋਂ ਦੇਖ ਕੇ ਜੱਜ ਨਹੀਂ ਕਰ ਸਕਦੇ ਹੁੰਦੇ, ਹਨਾ।
ਹੂੰ। ਹੂੰ। ਹੂੰ।
ਸੋ ਜਦੋਂ ਆਪਾਂ ਉਹ ਬੰਦੇ ਨਾਲ ਵਿਚਰਦੇ ਹਾਂ ਤੇ ਉਦੋਂ ਆਪਾਂ ਨੂੰ ਪਤਾ ਲੱਗਦਾ ਆ।
ਹੂੰ।
ਸੋ ਮੈਂ ਤਾਂ ਮਾਣ ਮਹਿਸੂਸ ਕਰਦੀ ਹਾਂ, ਹਨਾ, ਕਿ ਮੈਂ ਇੱਕ ਵਧੀਆ ਟੀਮ ਦੇ ਵਿੱਚ ਹਾਂ।
ਅੱਛਾ, ਦੁਗਾਣਾ ਕਲਾਕਾਰੀ ਦੇ ਵਿੱਚ ਵੀ ਖੁੰਦਕਬਾਜੀ ਹੈ? ਮਤਲਬ ਆਪਸ ਦੇ ਵਿੱਚ ਟੀਮਾਂ ਨੇ ਜੈਲਸ ਹੈ ਫੈਕਟਰ?
ਇੰਨਾ ਕੁ ਤਾਂ ਫਿਰ ਸਾਰੇ ਕਿਤੇ ਚੱਲਦਾ ਹੀ ਆ ਜੀ।
ਨਹੀਂ, ਵੈਸੇ ਤੁਸੀਂ ਫੀਲ ਕਰਦੇ ਹੋ ਜਾਂ ਕਦੇ ਅੱਜ ਕੱਲ੍ਹ?
ਫੀਲ ਤਾਂ ਹਾਂਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਵੀ ਇੰਨਾ ਕੁ ਤਾਂ ਚੱਲਦਾ ਹੀ ਆ, ਹੈ ਨਾ।
ਹੂੰ।
ਸੋ ਹਰ ਬੰਦੇ ਦੀ ਜੇ ਕਿਸੇ ਦੇ ਕੋਲੇ <clears throat> ਚਾਰ ਸ਼ੋਅ ਹੈਗੇ ਨੇ, ਹੈ ਨਾ, ਅਤੇ ਵਧੀਆ ਉਹਨਾਂ ਦੀ ਜੋੜੀ ਚੱਲ ਰਹੀ ਆ, ਲਾਈਕ ਉਹਨਾਂ ਕੋਲੇ ਕੰਮਕਾਰ ਵਧੀਆ ਹੈਗਾ ਆ, ਅਤੇ ਉਹ ਫਿਰ ਵਿੱਚ ਦੋ ਚਾਰ ਉੱਦਾਂ ਦੇ ਆ ਹੀ ਜਾਂਦੇ ਨੇ, ਹੈ ਨਾ, ਜਿਹੜੇ ਭੜਕਾਉਣ ਵਾਲੇ ਕੀ, ਪਰ ਉਹ ਅਗਾਂਹ ਸੁਣਨ ਵਾਲੇ 'ਤੇ ਵੀ ਡਿਪੈਂਡ ਕਰਦੀ ਆ, ਹੈ ਨਾ।
ਹੂੰ। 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 jassi kaur ਨੂੰ ਨਹੀਂ ਭੜਕਾਇਆ ਵੀ ਕੱਲੀ ਗਾ?
ਨਹੀਂ, ਮੈਂ ਨਹੀਂ ਭੜਕਦੀ ਜੀ।
ਅੱਛਾ, ਨਹੀਂ, ਕਿਹੜੇ ਬਾਬੇ ਕੋਲ ਮਤਲਬ ਗੁਰ ਸਿੱਖੇ ਨੇ ਜਾਂ ਕਿਹਦੇ ਲੜ ਲੱਗੇ ਹੋ ਵੀ ਇੰਨਾ ਸਬਰ ਸੰਤੋਖ ਚੱਕੀ ਫਿਰਦੇ ਹੋ?
ਨਹੀਂ, ਮੈਂ ਨਾ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਸਬਰ ਬੰਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ, ਹੈ ਨਾ, ਅਤੇ ਸਬਰ ਦੇ ਬਚਾਏ ਹੋਏ ਹੀ ਅੱਜ ਤੱਕ ਚੱਲੇ ਆਉਂਦੇ ਆ, ਹੈ ਨਾ।
ਹੂੰ।
ਅਤੇ ਜੇ ਆਪਣੇ ਵਿੱਚ ਸਬਰ, ਕੰਮ ਹੀ ਕਰਨਾ ਆ, ਹੈ ਨਾ, ਇੱਕ ਨਾਲ ਵੀ ਆਪਾਂ ਓਕੇ, ਆਪਣਾ ਮੇਨ ਪਰਪਸ ਜਦੋਂ ਆਪਾਂ ਕੰਮ, ਆਪਣੀ ਜੋਬ ਆਪਾਂ ਕੰਮ ਕਰਨ ਲੱਗ ਗਏ, ਠੀਕ ਆ, ਆਪਾਂ ਨੂੰ ਘਰ ਚਲਾਉਣ ਲਈ ਪੈਸੇ ਚਾਹੀਦੇ ਆ, ਠੀਕ ਆ, ਅਤੇ ਆਪਣੇ ਕੋਲੇ ਸ਼ੋਜ਼ ਹੈਗੇ ਆ, ਆਪਾਂ ਕੈਨੇਡਾ, ਅਮੈਰੀਕਾ ਸਾਰੇ ਕਿਤੇ ਜਾ ਰਹੇ ਹਾਂ, ਆਪਾਂ ਨੂੰ ਪ੍ਰੋਪਰ ਰਿਸਪੈਕਟ ਬਣਦੀ ਮਿਲ ਰਹੀ ਆ, ਅਤੇ ਫਿਰ ਇਸ ਤੋਂ ਉੱਪਰ ਹੋਰ ਕੀ ਚਾਹੀਦਾ ਆ, ਹੈ ਨਾ।
ਹੂੰ। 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 ਹੂੰ।
ਜੇ ਕਹਿੰਦੇ ਹੁੰਦੇ ਆ ਵੀ ਆਪਾਂ ਦੇਖਾਂਗੇ ਕਿ ਫਲਾਨੇ ਕੋਲੇ ਜ਼ਿਆਦਾ ਕੁਛ ਹੈਗਾ ਆ, ਉਹਦੇ ਕੋਲੇ ਜ਼ਿਆਦਾ ਕੁਛ ਹੈਗਾ ਆ, ਹੈ ਨਾ, ਉਹ ਉਹਦੇ ਕੋਲੇ ਆ, ਜੋ ਆਪਣੇ ਕੋਲੇ ਆਪਾਂ ਨੂੰ ਉਹਦੇ ਵਿੱਚ ਸਬਰ ਕਰਨਾ ਚਾਹੀਦਾ ਆ।
ਹੂੰ। ਨਹੀਂ, ਫਾਈਨੈਂਸ਼ੀਅਲੀ ਤੌਰ ਤੇ ਗਾ ਕੇ ਮਤਲਬ ਸੈੱਟ ਹੋ, ਸੰਤੁਸ਼ਟ ਹੋ?
ਜੀ ਬਿਲਕੁਲ, ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਆ ਜੀ, ਬਹੁਤ ਕੁਛ।
ਹੂੰ। ਨਹੀਂ, ਵੈਸੇ ਕਦੇ ਮਨ ਦੇ ਵਿੱਚ ਤਾਂ ਆਉਂਦੀ ਆ ਵੀ ਅੱਜ ਦੋ ਲੱਖ ਲਾਇਆ ਤੇ ਜ਼ੋਰ ਮੇਰਾ ਵੀ ਓਨਾ ਹੀ ਲੱਗਿਆ, ਦੋ ਲੱਖ ਇਹ ਵੀ ਲੈ ਗਿਆ, ਵੀ ਕਿਉਂ ਨਾ ਸਾਰੇ ਸਾਰੇ ਆਪਣੇ ਹੀ ਹੋਣ।
ਨਹੀਂ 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 ਇੱਦਾਂ ਨਹੀਂ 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 ਇੱਦਾਂ ਕਦੇ ਨਹੀਂ ਹੋਇਆ।
ਹੂੰ।
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਵੀ ਸਾਡੇ ਵਿੱਚ, ਚਲੋ ਵਾਹਿਗੁਰੂ ਕਰੇ ਵੀ ਇੱਦਾਂ ਹੀ ਰਵੇ, ਸਾਡੀ ਟੀਮ ਦੇ ਵਿੱਚ ਕਦੇ ਇੱਦਾਂ ਨਹੀਂ ਹੋਇਆ।
ਹੂੰ।
ਹੁਣ ਤੁਸੀਂ ਕਹੋਗੇ ਵੀ ਸਾਰੀਆਂ ਗੱਲਾਂ ਉਹਨਾਂ ਦੇ ਪੱਖ 'ਚ ਕਰਦੇ।
<laughs>
ਨਹੀਂ, ਪਰ ਕਦੇ ਪੈਸੇ ਨੂੰ
ਨਹੀਂ, ਉਹ ਤਾਂ ਤੁਸੀਂ ਕੱਲ੍ਹ ਨੂੰ ਸ਼ੋਅ ਲਾਉਣਾ ਨਾ, ਕੀ ਪਤਾ ਤਾਂ।
ਨਹੀਂ ਨਹੀਂ, ਕ- ਅਸਲ ਦੇ ਵਿੱਚ ਨਾ ਪੈਸੇ ਨੂੰ ਲੈ ਕੇ ਸਾਡੇ ਵਿੱਚ ਕਦੇ ਕਦੇ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਕਿ ਉਹਨਾਂ ਨੇ ਮੈਨੂੰ, ਭਾਜੀ ਹੋਣਾ ਨੇ ਇਹ ਕਿਹਾ ਹੋਵੇ ਕਿ, ਜਾਂ ਉਹਨਾਂ ਨੂੰ ਕਦੇ ਮੇਰੇ 'ਤੇ ਡਾਊਟ ਵੀ ਹੋਇਆ।
ਹੂੰ।
ਜੇ ਬੰਦਾ ਕਹਿ ਆਪਾਂ ਕਹੀਏ ਕਿ ਅੱਖਾਂ ਮੀਚ ਕੇ ਕਿਸੇ 'ਤੇ ਵਿਸ਼ਵਾਸ ਕਰਨਾ, ਤਾਂ ਉਹ ਮੇਰੇ 'ਤੇ ਕਰਦੇ ਆ।
ਹੂੰ।
ਸੋ ਮੇਰਾ ਫਰਜ਼ ਬਣਦਾ ਆ ਕਿ ਮੈਂ ਉਸ ਉਸ ਚੀਜ਼ 'ਤੇ ਇਮਾਨਦਾਰ ਰਵਾਂ, ਹੈ ਨਾ।
ਹੂੰ।
ਅਤੇ ਕਦੇ ਮਾਇੰਡ ਵਿੱਚ ਕਦੇ ਆਇਆ ਵੀ ਨਹੀਂ।
ਹੂੰ।
ਈਵਨ ਇੱਕ ਵਾਰੀ ਮੈਨੂੰ ਕੋਈ ਮੇਰੇ ਨੌਨ, ਚਲੋ ਛੱਡੋ ਇਸ ਗੱਲ ਨੂੰ, ਹੈ ਨਾ।
ਨਹੀਂ ਨਹੀਂ, ਸੁਣਾਓ ਹੁਣ ਤਾਂ, ਅੱਧ ਅੱਧ 'ਚ ਨਹੀਂ ਕੋਈ ਗੱਲ ਛੱਡਣੀ ਚਾਹੀਦੀ।
ਅਤੇ ਮੇਰੇ ਨੌਨ 'ਚ ਹੀ ਸੀਗੇ ਅਤੇ ਮੈਨੂੰ ਕਹਿੰਦੇ ਵੀ ਜੱਸੀ ਤੂੰ ਪਹਿਲਾਂ ਗੱਡੀ 'ਚ ਬੈਠ ਜਾਂਦੀ ਹੁੰਦੀ, ਕਿਉਂਕਿ ਮੈਂ ਆਪਣੀ ਕਾਰ ਅਲੱਗ ਤੋਂ ਲੈ ਕੇ ਜਾਂਦੀ ਹਾਂ ਰੈਂਟ 'ਤੇ, ਮੇਰੇ ਕੋਲ ਹੈ ਨਹੀਂ।
ਹੂੰ। ਹੂੰ।
ਅਤੇ ਮੈਨੂੰ ਕਹਿੰ ਪਰ ਮੈਂ ਸਟੇਜ ਤੋਂ ਉਤਰਨ ਸਾਰ ਮੈਂ ਹਰਪ੍ਰੀਤ ਭਾਜੀ ਹੋਣਾ ਵਾਲੀ ਗੱਡੀ 'ਚ, ਕਿਉਂਕਿ ਉਹ ਸਟੇਜ 'ਤੇ ਹੁੰਦੇ ਨੇ, ਹੈ ਨਾ।
ਹੂੰ।
ਅਤੇ ਮੈਨੂੰ ਕਹਿੰਦੇ ਪੈਸੇ, ਮੈਂ ਕਿਹਾ ਵੀ ਉਹ ਵੀ ਪਹਿਲਾਂ ਹੀ ਰੱਖ ਜਾਂਦੇ। ਕਹਿੰਦੇ ਤੂੰ ਪਾਗਲ ਆ?
ਹੂੰ।
ਮੈਂ ਕਿਹਾ ਕਿਉਂ? ਅਤੇ ਕਹਿੰਦੇ ਤੂੰ ਕੱਢ ਲਿਆ ਕਰ ਕਹਿੰਦੇ।
ਹੂੰ।
ਮੈਂ ਕਿਹਾ ਵਾਓ, ਮੈਂ ਕਿਹਾ ਭਾਜੀ ਜਿੱਦੇ ਫੜੀ ਗਈ ਉੱਦੇ।
ਹਾਂ, ਸਹੀ ਗੱਲ।
ਹਨਾ, ਸੋ ਇਹ ਚੀਜ਼ ਹੈਗੀ ਆ ਵੀ ਸਾਡੇ ਵਿੱਚ ਪੈਸੇ ਨੂੰ ਲੈ ਕੇ ਕਦੇ ਕੋਈ ਐਦਾਂ ਦੀ ਗੱਲ ਨਹੀਂ ਹੋਈ ਕਿ ਈਵਨ ਮੈਂ ਕੈਨੇਡਾ ਜਾ ਕੇ ਵੀ ਉਹਨਾਂ ਦੇ ਘਰੇ ਰਹਿੰਦੀ ਆ ਤੇ ਮੈਂ ਕਈ ਵਾਰੀ ਇਕੱਲੀ ਵੀ ਹੁੰਦੀ ਆ ਤੇ ਫੈਮਿਲੀ ਵੀ ਕਦੇ ਨਹੀਂ ਹੈਗਾ ਕਿ ਬੰਦਾ ਕਹਿੰਦਾ ਆਹ ਰੂਮ ਨੂੰ ਲੋਕ ਲਾ ਦਿਓ, ਆਹ ਰੂਮ ਨੂੰ ਲੋਕ ਲਾ ਦਿਓ, ਨਹੀਂ, ਕਦੇ ਨਹੀਂ ਏਦਾਂ ਹੋਇਆ।
ਹੂੰ। ਹੂੰ। ਨਹੀਂ, ਪਰ ਲੋਕ ਤਾਂ ਸਵਾਲ ਚੱਕਦੇ ਨੇ।
ਅ, ਮਤਲਬ
ਜਦੋਂ ਤੁਸੀਂ ਇਕੱਠੇ ਗਾਉਂਦੇ ਹੋ, ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ ਨੇ, ਤੇ ਉਹਨਾਂ ਗੱਲਾਂ ਨੂੰ ਫਿਰ ਕਦੇ ਮਨ ਤੇ ਲੱਗਦੀਆਂ ਫਿਰ ਉਹ ਗੱਲਾਂ?
ਹੂੰ ਹੂੰ। ਅ, ਜੇ ਆਪਾਂ ਗੱਲਾਂ ਨੂੰ ਦਿਲ ਤੇ ਲਾ ਲਈਏ ਨਾ ਜਿਹੜੀਆਂ ਲੋਕ ਕਰਦੇ ਨੇ, ਠੀਕ ਆ, ਫਿਰ ਤਾਂ ਆਪਾਂ ਅਗਲੇ ਦਿਨ ਉੱਠ ਹੀ ਨਹੀਂ ਸਕਦੇ ਹੈਗੇ, ਠੀਕ ਆ।
ਹੂੰ। ਹੂੰ।